ਇੱਕ ਤੁਹਾਨੂੰ ਬਧਾਈ ਦਿਨਾ ਅੱਜ ਸਮਰਾਲੇ ਦੇ ਸਾਰੀਆਂ ਸੜਕਾਂ ਚੋਕ ਹੋ ਗਈਆਂ ਉਧਰ ਢੱਲੂਆਂ ਤੱਕ ਜਾਮ ਲੱਗਿਆ ਪਿਆ ਉਧਰ ਮਾਛੀ ਵਾਲੇ ਤੱਕ ਜਾਮ ਲੱਗਿਆ ਪਿਆ ਇਧਰ ਚਾਵੇ ਬੈਲ ਤੱਕ ਜਾਮ ਲੱਗਿਆ ਪਿਆ ਕੋਈ ਰਸਤਾ ਖਾਲੀ ਨਹੀਂ ਆਪਣਾ ਖਿਆਲ ਰੱਖਿਓ ਜੇਬਾਂ ਦਾ ਧਿਆਨ ਰੱਖਿਓ ਕਿ ਕੋਈ ਜੇਬ ਕਸਰਾ ਜੀਬ ਸਾਫ ਕਰਕੇ ਨਾ ਲੈ ਜਾਏ ਆਓ ਵਿਦਿਆਰਥੀ ਕੋਲ ਜੁੜੇ ਜੁੜਵਾਏ ਘਰੋਂ ਤੇ ਭਰਾਓ ਸ਼ਕੂਪਾ ਦਾ ਪੋਟਿਆ ਕਰਦਾ ਵਾਏ ਜੀ ਦੇਖਾ ਖਾਲਸਾ ਵਾਏ ਕੁਟੀ ਕੀ ਖੋਦੇ ਦਿਉ ਜੀ ਮੇਰੀ ਅਫੀਗ ਉਗਰਾਹਾ ਸਾਹਿਬ ਆਈ ਫਾਮ ਕਰਦੇ ਹੁੰਦਾ ਹੈ ਉਗਰਾਹਾ ਸਾਹਿਬ ਹੋਰ ਜਾਨ ਮੈਂ ਬੋਲ ਜਾ ਤੇ ਤੁਸੀਂ ਉੱਠ ਕੇ ਭਜਣ ਦੀ ਕੋਸ਼ਿਸ਼ ਕਰ ਲਈ ਅੱਜ ਆਪਾਂ ਸਰਕਾਰ ਨੂੰ ਦੱਸਣ ਆਏ ਆ ਇਹ ਐਸਕੇਮ ਕੋਈ ਚੀਜ਼ ਹੈ ਜਿਹੜੀ ਤੇਰੇ ਡਰਾਇਆ ਨਹੀਂ ਦਰਦੀ ਇਸ ਲਈ ਮੇਰੀ ਬੇਨਤੀ ਹੈ ਸਾਰੇ ਨੂੰ ਸੁਣ ਕੇ ਜਾਣੇ ਜਦ ਐਡੀ ਦੂਰੋਂ ਘਰਾਂ ਤੋਂ ਸਵੇਰ ਤੇ ਤੁਸੀਂ ਚੱਲੇ ਹੋਏ ਤਾਂ ਸਾਰੇ ਨੂੰ ਸੁਣ ਕੇ ਹੋ ਤੋਂ ਬਾਅਦ ਇੱਕ ਕੰਮ ਹੋਰ ਕਰਨਾ ਤੁਸੀਂ ਸਾਰੇ ਗੁਰੂ ਘਰ ਨੂੰ ਮੰਨਣ ਵਾਲੇ ਹੋ ਬਹੁਤ ਜ਼ਿਆਦਾ ਸੀ ਲੰਗਰ ਵੱਡੇ ਪੱਧਰ ਤੇ ਤਿਆਰ ਕੀਤਾ ਸੀ ਇੱਥੇ ਨਾਲ ਸਜਣਾ ਨੇ ਲੰਗਰ ਵਾਲਿਆਂ ਨੂੰ ਅਪੀਲ ਹੈ ਕਿ ਤੁਸੀਂ ਜਾਣਾ ਨਹੀਂ ਇੱਕਦਮ ਜਦੋਂ ਸਟੇਜ ਸਮਾਪਤ ਹੋਏ ਤੁਹਾਡੇ ਵਿੱਚ ਕੋਈ 200 ਵਾਲੰਟੀਅਰ ਤੁਹਾਨੂੰ ਇੱਥੇ ਬੈਠਿਆਂ ਨੂੰ ਲੰਗਰ ਸਰਵ ਕਰਨ ਆਉਣਗੇ ਤੇ ਜੇ ਕਿਸੇ ਨੇ ਜਾਂਦੇ ਹੋਏ ਪਾਸੇ ਚ ਲੈ ਕੇ ਜਾਣਾ ਉਹ ਵੀ ਲੈ ਕੇ ਚਲੇ ਜਾਏ ਹੁਣ ਮੈਂ ਬੇਨਤੀ ਕਰਾਂ ਅਸੀਂ ਇੱਥੇ ਇਕੱਠੇ ਹੋਏ ਆ ਇਹ ਕਹਿਣ ਲਈ ਇਹ ਜਿੱਤ ਦਾ ਇਜ਼ਹਾਰ ਕਰਨ ਲਈ ਇਸ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਵਾਉਣ ਲਈ ਪਰ ਭਰਾਓ ਹਣੇ ਇਹਦਾ ਅੰਤ ਨਹੀਂ ਹੋਇਆ ਜਿਹੜੀ ਨਵੀਆਂ ਕਲਸਵਾ ਆ ਰਹੀਆਂ ਸਾਡੇ ਕੋਲ ਵਰਲਡ ਕਵਿਕ ਨੇ ਹਦਾਇਤ ਕਰ ਦਿੱਤੀ ਹੈ ਸਾਰੀ ਸਟੇਟ ਨੂੰ ਵਿਜੇ ਕਵਿਕ ਵਿੱਚ ਕਰਦਿਆ ਲੈਣਾ ਹੈ ਤਾਂ ਹਾਲਿਸਟ ਲੈਂਡ ਬੈਂਕ ਬਣਾਏ ਤੁਸੀਂ ਵਿਧਾਈ ਦੇ ਪੱਤਰ ਨੂੰ ਤੁਸੀਂ ਇੱਕ ਵਾਰੀ ਤਾਂ ਵਾਪਸ ਕਰਾ ਲਈ ਤੁਹਾਡੇ ਗਾਂਢ ਹਰਿਆਣਾ ਦੇ ਵਿੱਚ ਇੱਥੇ ਵੀ 55000 ਏਕੜ ਦੀ ਮੋਡੀਫਿਕੇਸ਼ਨ ਹੋ ਰਹੀ ਹੋਈ ਹੈ ਮੱਧ ਪ੍ਰਦੇਸ਼ ਵੀ ਮੋਡੀਫਿਕੇਸ਼ਨ ਹੋਈ ਹੋਈ ਹੈ ਸਰਕਾਰਾਂ ਹਰ ਜਗ੍ਹਾ ਲੈਂਡ ਬੈਂਕ ਬਣਾਉਣ ਲਈ ਇੰਦਾ ਦਾ ਧੱਕਾ ਕਰਦੀ ਸਾਡੇ ਕੋਲ ਜ਼ਮੀਨਾਂ ਕੋਲ ਦੀ ਗੱਲ ਕਰਦੇ ਨੇ ਤੁਹਾਨੂੰ ਪਤਾ ਹੋਏਗਾ ਅੱਜ ਕਾਰਪੋਰੇਟ ਹਾਊਸਸ ਦੇ ਮੂਹਰੇ ਆਣੀ ਹੈ ਉਹ ਕਹਿੰਦੇ ਸੀ ਕਿ ਇੰਡਸਟਰੀ ਬਹੁਤ ਚਲਾ ਕੇ ਦੇਖ ਰਹੀ ਵਪਾਰ ਕਰ ਰਿਆ ਤੇ ਜੇ ਜ਼ਮੀਨ ਸਾਡੇ ਹੱਥ ਚ ਆ ਜਾਏ ਤਾਂ ਅੰਨ ਸਾਡੇ ਹੱਥ ਚ ਹੋਵੇਗਾ ਤੇ ਲੋਕ ਸਾਡੇ ਗੁਲਾਮ ਬਣ ਜਾਣਗੇ ਦੁਨੀਆਂ ਦੇ ਵੱਡੇ ਦੋ ਕਾਰਪੋਰੇਟ ਹਾਊਸ ਐਨ ਐਮਐਸਟ ਤੇ ਇੱਕ ਅਮਰੀਕਾ ਦਾ ਹੋ ਰਿਹਾ ਹੈ ਉਹ ਜਿਹੜੇ ਤੇਰੇ ਚਾਹੁੰਦੇ ਆ ਲੱਖਾਂ ਇੱਕ ਦੂਨੀ ਕਰਦੇ ਆ ਇਹਦਾ ਮਤਲਬ ਕੀ ਹੈ ਇਹ ਠੀਕ ਹੈ ਖੁਸ਼ੀ ਹੈ ਪਰ ਹਾਂ ਨੇ ਨੂੰ ਆਖਰੀ ਖੁਸ਼ੀ ਦੱਸੋ ਨਾਲੇ ਤੁਹਾਡਾ ਫੇਰ ਅੰਸਰ ਹੈ ਜਿਵੇਂ ਮਿੱਤਰ ਫੈਨ ਮੇਰੇ ਲਈ ਸਾਥੀ ਨੇ ਕਿਹਾ ਜੀ ਤੁਹਾਡੀ ਮਾਂ ਮਾਂ ਵਾਸਤੇ ਅਸੀਂ ਕਤਰ ਵੀ ਕਰਦੇ ਨੇ ਤੇ ਕੋਈ ਸਰਕਾਰ ਇਹ ਵਾਰਨਿੰਗ ਦੇਣਾ ਕੋਈ ਸਰਕਾਰੀ ਜੁਕ ਨਾ ਕਰੇ ਕਿ ਉਹ ਕਿਸਾਨਾਂ ਨੂੰ ਕਿਸਾਨੀਓਂ ਨਹੀਂ ਕਿਹੇ ਰਾਕਰ ਦੋ ਦਿਨ ਫੈਸਲੇ ਜਿਹੜੇ ਮੈਂ ਐਲਾਨ ਕਰਦੇ ਜਿਹੜੇ ਐਸਕੇਲ ਦੇ ਫੈਸਲਾ ਦਿੱਤਾ ਹੈ। ਔਰ ਮਿਤਰੋ ਬਾਦ ਉਹ ਮਤਰੀ ਜਿਹੜੇ ਪਾਸ ਕਰਵਾਏ ਉਹਦੇ ਬਾਅਦ ਤੋਂ ਸਦੂਰ ਨੂੰ ਇਹ ਸਾਰੇ ਦਸਤਾਂਪਾਤ ਤੇ ਕੋਈ ਤਰ੍ਹਾਂ ਦਾ ਸਵਾਰਣ ਪਤਾ ਹੋਣਾ ਚਾਹੀਦਾ ਹੈ ਕੋਈ ਮੂਤੀ ਭਾਵੇਂ ਲਾਲ ਕਿਤੇ ਪੂਰਾ ਸੀ ਮੈਂ ਤੁਹਾਡੇ ਲਈ ਧੰਨਵਾਦ ਕਰਦਾ ਹਾਂ ਇਹ ਪਹਿਲਾ ਇਸ਼ਾਰਾ ਪਰ ਅੱਜ ਮਾਂ ਰਾਤ ਕੁੱਲ ਰਾਤ ਤੇ ਲੋਕੀਂ ਸੁੱਤੇ ਹੁੰਦੇ ਨਰਮਕਾ ਪਹਿਲਾ ਚੰਦ ਵਾਲਿਆਂ ਤੇ ਪਹਿਲਾ ਬਾਪੂ ਦੇ ਸੀਟ ਤੇ 11% ਬਿਊ ਵੀ ਕਹਾ ਕਿ ਹਮੇਸ਼ਾ ਆਸਟ੍ਰੇਲੀਆ ਤੋਂ ਨਰਮਕੀ ਦੀ ਚੋਣ ਜਿਵੇਂ ਕੇ ਉਹਨੇ ਪਹਿਲਾ ਵਾਰ ਕਰ ਦਿੱਤਾ ਇੱਕ ਟੀਮ ਅਮਰੀਕਾ ਦਾ ਦਬਾਇ ਜੱਪੀ ਵਰਗ ਹੈ ਦੂਜੇ ਅਮਰੀਕਾ ਦੀ ਇੱਕ ਟੀਮ ਇਹ ਫ੍ਰੀ ਟੇਡ ਵਾਸਤੇ ਕਾਰਨ ਤੋਂ ਬਾਅਦ ਗੰਭਾਤ ਪਰ ਉਹ ਜਿੱਦੀ ਆਈ ਜੇ ਤੁਸੀਂ ਕੁਤਬਾਂ ਦੇ ਦਿੱਤਾ ਤਾਂ ਫਿਰ ਉਹ ਹੋਰ ਕੀ ਕਰਨਾ ਰਹਿ ਗਿਆ ਇਹ ਇਹ ਸਤੰਬਰ ਦੇ ਪਹਿਲੇ ਦੂਜੇ ਹਫਤੇ ਉਦੀ ਟ੍ਰਾਂਪ ਨੂੰ ਬਿਨਣ ਜਾ ਰਿਹਾ ਸਾਡੀ ਕਿਤੇ ਡਿਵਰਸਿਟੀ ਦੇਸ਼ਾਂ ਦੇ ਲੋਕ ਬਹੁਤ ਪਿੱਛੇ ਹੈ ਸਾਰੇ ਬ੍ਰੈਂਡ ਹੋਲਡਿੰਗ ਬਹੁਤ ਘੱਟ ਹੈ 86% ਕਿਸਾਨਾਂ ਕੋਲ 5 ਕਿਲੋ ਪ੍ਰਤੀ ਦਿਨ ਦੀ ਮਾਰਕੀ ਹੈ ਫਿਰ ਉੱਥੇ ਦੇ ਲੋਕਾਂ ਕੋਲ ਹਜ਼ਾਰਾਂ ਕਿਲੋ ਦੀ ਬਾਣੀ ਫਿਰ ਉਹਨਾਂ ਨੂੰ ਉੱਥੇ ਦੀ ਸਰਕਾਰਾਂ ਸਰਬਸਿਡੀ ਇਨੀਆਂ ਇੰਡੀਆ ਦੀ ਕੋਈ ਉਹਨਾਂ ਦਾ ਸਾਰਾ ਖਰਚਾ ਕਾਸਟ ਆਫ ਪ੍ਰੋਡਕਸ਼ਨ ਸਬਸਿਡੀ ਪੂਰਾ ਹੋਣ ਮੰਦਾ ਰਹੇ ਪਰ ਉਹ ਤੋਂ ਬਾਅਦ ਗੁਰੂਬਖਸ਼ ਸਿੰਘ ਸਾਹਿਬ ਨੂੰ ਨਮਸਕਾਰ ਅਸੀਂ ਕੌਮਾਂ ਕਿਹਦੇ ਨੰਦੇ ਇੱਕ 30% ਖੋਹ ਦਿੱਤਾ ਤਾਂ ਇਸ ਦੇ ਇਸ ਦੀ ਖੇਤੀ ਇਤਿਹਾਸ ਦੀ ਦੇਰੀ ਇਤਿਹਾਸ ਹੈ ਤੇ ਬਹੁਤ ਨਾਲ ਗਿਆ ਇਸ ਲਈ ਅਸੀਂ ਅੱਜ ਐਲਾਨ ਕਰਦੇ ਹਾਂ ਉਹਦੀ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਜੁੱਧਨ ਫਰੀਦ ਦੇ ਬੱਚੇ ਦੇ ਸਾਹੂਕਿੱਤੇ ਤੁਰੰਤ ਉਹਦੇ ਬਾਅਦ ਐਸਪੀ ਸਾਰੇ ਦੇਸ਼ ਵਿੱਚ ਵੱਡਾ ਮੋਰਚਾ ਲਾ ਰਿਹਾ ਹੈ ਜਿਹਨੂੰ ਉਹਨਾਂ ਨੂੰ ਬਰੁਖ ਕਰਦੇ ਦੁਪਿਕਲ ਜਗਾਏ ਤੇ ਕਿਉਂ ਮੋਰਚਾ ਨਹੀਂ ਲਾਉਂਦੇ ਮੈਂ ਤਾਂ ਹਮੇਸ਼ਾ ਕਿਹਾਦਾ ਹਾਂ ਪੰਜਾਬ ਦੀ ਸਰਕਾਰ ਨਾਲ ਇੱਕੋ ਚੀਜ਼ ਲੋਕ ਮੋਰਚਾ ਹੈ ਹੀ ਉਧਰ ਦਿੱਲੀ ਵਾਲਿਆਂ ਦਾ ਗੋਲਾ ਨੋ ਕਿਉਂਕਿ ਹਨ ਜਿਆਦਾ ਵਰਗਾ ਫੈਸਲੇ ਦੀ ਚੈਲੇਂਜ ਕਿਤਾ ਦੀ ਬਲੇਟ ਨੂੰ ਜਿਹੜਾ ਜੋਰ ਦੀ ਆਖਣ ਉਹਨੇ ਆਪਣੇ ਮਰਦਾਂ ਨੂੰ ਇਹ ਸਕਾਰ ਦਿੱਤੀ ਵੀ 2027 ਦੀ ਚੀਜ਼ ਵਿੱਚ ਸਹਾਉਨਾ ਉਤਾਰ ਦੇ ਪੇੜ ਲੜਾਈ ਝਗੜਾ ਸਮਾਂ ਜਵਾਬ ਜੋ ਮਰਦ ਘੱਟੀ ਕਰਨਾ ਪਏ ਝਗੜੇ ਕਰਕੇ ਉਹ ਚੋਰ ਦਿੱਤਣੀ ਹੈ ਜੇ ਦਿੱਲੀ ਵਾਲੇ ਇਹ ਤਾਂ ਚੈਲੰਜ ਪੰਜਾਬੀਆਂ ਨੂੰ ਦਿਲਦੇ ਨੇ ਤਾਂ ਅਸੀਂ ਉਹਨਾਂ ਦਾ ਚੈਲੰਜ ਕਬੂਲ ਕਰਦੇ ਹਾਂ ਸਭ ਇੱਥੇ ਦੀ ਸਰਕਾਰ ਦੇਖੋ ਬੜੀਆਂ ਬੜੀਆਂ ਕੰਮ ਕਰਦੀ ਹੈ ਖੜਾ ਆਏ ਨੇ ਇਹਦੇ ਨੇ ਜਿੰਦੇ ਤਾਂ ਸਰਕਾਰ ਕਿਉਂਕਿ ਜਦੋਂ ਤਾਂ ਆਰਾਧ ਹੋਇਆ ਜਿੰਨੇ ਨਹੀਂ ਕੋਈ ਪਲਾਨ ਬਣੇਗੇ ਇੱਕ ਵੀ ਨਹੀਂ ਸਰਕਾਰ ਦੇ ਨਹੀਂ ਸਕੀ ਅੱਜ ਜਿਹੜੇ ਜ਼ਹਿਰ ਜਿਹੜੀ ਇੱਕ ਵਾਰ ਕੀਤੀ ਹੋਈ ਉੱਤੇ ਰਸਤ ਖੜੇ ਨੇ ਸਰਕਾਰ ਨੂੰ ਮਿਹਰ ਲਈ ਪੱਤੀ ਰਾਵੀ ਦੇ ਪਾਣੀ ਮੱਦੇ ਦੇ ਲੋਕਾਂ ਨੂੰ ਲੈ ਕੇ ਦਿੱਤਾ ਜਾ ਸਕਦਾ ਹੈ ਕਿ ਆਪ ਦਾ ਪਾਣੀ ਲੈ ਕੇ ਦਿੱਤਾ ਜਾ ਸਕਦਾ ਜੇ ਇਹ ਨਹਿਰਾ ਗੱਡਿਆ ਹੋ ਉਦੋਂ ਤਾਂ ਆਧਹੜ ਨੀਸੀ ਹੋਣੀ ਤੇ ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜੇ ਹੱਥ ਹਰਾਰੇ ਇਲਾਕੇ ਦੇ ਉਹਨਾਂ ਕਿਸਾਨਾਂ ਨੂੰ ਸਫਰ ਰੱਤਾਂ ਪਰਤੀ ਇੱਕ ਤੇ ਜਿੱਦ ਕਰ ਕੇ ਆ ਗਿਆ ਮਸਤੂਰ ਹੈ ਕਿਸਾਨ ਉਹਨਾਂ ਸਾਰੇ ਮੁੱਦੇ ਦਾ ਹੱਲ ਪੂਰੇ ਤੋਂ ਪੂਰਾ ਮਾਰਚਾ ਦਿੱਤਾ ਹੈ ਸਭੀ ਗੰਨੇ ਦੀ ਫਸਲ ਦਾ ਪੈਸਾ ਪੱਕਾ ਆਇਆ ਹਰੇ ਖੜੇ ਮੈਂ ਅਰਦਾਸ ਕਰਦਾ ਹਾਂ ਕਿ ਪ੍ਰਭੂਾਨ ਦੀ ਸਰਕਾਰ ਨੂੰ ਸੋਚਣਾ ਚਾਹੀਦਾ ਆਪਣਾ ਪਨਾ ਵਿਚਾਰ ਕਰਨਾ ਚਾਹੀਦਾ ਤੇ ਜੇ ਇਸ ਮਹੀਨੇ ਦੇ ਅੰਤ ਤੱਕ ਕਿਸਾਨ ਨੂੰ ਗੰਨੇ ਦੇ ਬਕਾਇਦੇ ਦੀ ਪੇਮੈਂਟ ਨਾ ਦਿੱਤੀ ਤਾਂ ਉਹ ਤਾਂ ਇੱਧਰ ਤੇ ਜਾਂਦੇ ਕਿਸਾਨ ਇਕੱਠੇ ਹੋ ਕੇ ਜਿੱਥੋਂ ਉੱਤਰੀ ਦਾ ਘਰ ਦੇ ਹੁੰਦਾ ਹੈ ਇਹ ਬੀਟੀ ਦਾ ਸਾਰਾ ਜਿਹੜੀ ਸਿਵਲ ਕਮਾਤ ਜਾਂਦੇ ਜਿਹੜੇ ਲਵਾ ਨਹੀਂ ਲੋਚਦਾ ਪਰ ਉਪਨੀਤੀ ਜਰੂਰ ਇਹ ਲੜਾਈ ਮੁਕਤੀ ਇਹ ਤੁ ਜਾ ਕੇ ਕੰਮ ਕਰੋ ਤੇ ਤੁਹਾਡਾ ਬਹੁਤ ਹੋਇਆ ਪਰ ਇਸ ਕੱਢ ਨੇ ਨਵੀਂ ਨਵੀਂ ਜੰਗ ਦੀ ਸ਼ੁਰੂਆਤ ਕੀਤੀ ਹੈ ਤੁਹਾਡੇ ਤੇ ਜ਼ਿੰਮੇਵਾਰੀ ਹੈ ਜਿਹੜੇ ਜਿੰਮੇ ਹੈ ਉਹ ਨੂੰ ਸੁਣਦੇ ਹਾਂ ਤੁਹਾਡੀ ਜ਼ਿੰਮੇਵਾਰੀ ਇਹ ਵੀ ਬੀਤੀ ਹੈ ਕਿ ਆਪਾਂ ਸਾਰੇ ਇਸ ਦੇ ਵੀ ਜੰਗ ਤੋਂ ਸ਼ੁਰੂ ਕੀਤੀ ਹੈ ਇਹਨੂੰ ਜਾਰੀ ਰੱਖਿਏ ਤੇ ਸਰਕਾਰ ਨੂੰ ਚੇਤਾਵਨੀ ਦੇਈਏ ਕਿ ਇਹ ਪੰਜਾਬ ਦੇ ਲੋਕਾਂ ਨਾਲ ਝੱਟਾ ਸੋਚੇ ਉਹ ਨਾ ਕਰਨਾ ਇੱਕ ਤੇ ਸਾਧ ਸੰਗਤ ਦੇ ਇੱਕ ਆਪਣੇ ਨੇ ਚੈਨਲ ਕੀਤਾ ਅਸੀਂ ਤਬੂਹ ਕਰਦੇ ਆ ਆਇਓ ਜਦ ਤੱਕ ਜਾਉਗੇ ਇਹਦਾ ਜ਼ਬਾਨ ਤੇ ਉਹ ਤੋੜਦੇ ਜ਼ਬਾਨ ਦੇ ਇਹ ਨਹੀਂ ਕਰਦੇ ਤੁਸੀਂ ਸਾਰੇ ਜਿਹਨੇ ਆਇਓ ਪਹਿਲਾਂ ਤੁਹਾਡਾ ਸਾਹ ਜੀ ਬਹੁਤ ਤਰਵਾਦ ਹੋਵੇ ਉਹ ਸਾਰੇ ਜਿਹਨਾਂ ਨੇ ਕਹੀ ਤੇ ਫੇਰ ਮਿਲਦੀ ਹੋਈ ਤੇ ਜੁੜਾ ਨਹੀਂ ਕੁੜ ਕੁਾਰੇ ਬੋਲਣਗੇ ਹਰੇ ਮੁਤੇ ਪਾਸ ਕਰਦੇ ਤੇ ਪਾਸ ਕਿਤੇ ਜੁੜੇ ਨੇ ਉਹਨਾਂ ਕੋਲ ਜਿਹੜੀ ਮੀਡੀਆ ਵਿੱਚ ਆਉਂਦੀ ਹੈ ਉਹਨਾਂ ਨੂੰ ਐਸ ਵੀ ਲਾਈਵ ਸਾਰੇ ਮੀਡੀਆ ਦੇ ਪੀਛੇ ਰਹਿੰਦੇ ਨੇ ਉਹਨਾਂ ਦਾ ਪਿਆਰ ਇਸ ਤਰ੍ਹਾਂ ਹੈ ਮੈਂ ਨਾ ਕੋਈ ਮੈਨੂੰ ਪਸੰਦ ਆਉਂਦਾ ਹੈ ਕੋਈ ਜੀ ਕਰਦਾ